ਹਾਂਜੀ, welcome back guys, ਤੁਹਾਡਾ ਸਾਡੀ ਵੀਡੀਓ ਦੇ ਵਿੱਚ ਇੱਕ ਵਾਰ ਫੇਰ ਸਵਾਗਤ ਹੈ ਤੇ ਹੋਪ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਕੁਕਿੰਗ ਤੋਂ ਅਲੱਗਾ ਇੱਕ ਵਲੌਗ ਟਾਈਪ ਸ਼ੂਟ ਕਰਨ ਲੱਗੇ ਆ ਤੇ ਦੇਖਦੇ ਹਾਂ ਆਪਣੇ ਕੋਲ ਵਲੌਗ ਬਣਦਾ ਹੈ ਕਿ ਨਹੀਂ। ਤੇ ਆਪਾਂ ਚੱਲੇ ਹਾਂ ਅੱਜ ਕੁਕਿੰਗ ਦੇ ਨਾਲ ਰਿਲੇਟਡ ਕੁਝ ਲੈਣ ਚੱਲੇ ਆ ਤੇ ਇੱਧਰ ਘਰ ਦੇ ਵੀ ਨਾਲ ਤਿਆਰ ਹੋ ਰਹੇ ਆ ਤੇ ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਚੱਲ ਕੇ ਦਿਖਾਉਂਦੇ ਆ ਆਪਾਂ ਕੀ ਲੈਣ ਚੱਲੇ ਆ, ਵਾਪਸ ਆ ਕੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਦਰਵਾਜ਼ਾ ਆਪਾਂ ਕਰ ਦਿੱਤਾ ਹੈ ਲੌਕ ਤੇ ਚਲੋ ਚੱਲਦੇ ਆਂ। ਹਾਂਜੀ ਗਾਇਸ, ਆਪਾਂ ਆ ਗਏ ਆ ਜੰਡਿਆਲੇ ਤੇ ਇਹ ਗੇਟ ਦਾ ਨਾਂ ਹੈ ਠਠਿਆਰਾ ਦਰਵਾਜ਼ਾ। ਇਹਦੇ ਅੰਦਰ ਪਿੱਤਲ ਦੇ ਭਾਂਡੇ ਬਣਦੇ ਆ ਤੇ ਆਪਾਂ ਅੰਦਰ ਜਾ ਕੇ ਵਿਜ਼ਿਟ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਵੀ ਆਪਾਂ ਦਿਖਾਵਾਂਗੇ। ਚਲ ਹਾਂਜੀ, ਤੇ ਆਪਾਂ ਗੇਟ ਦੇ ਅੰਦਰ ਐਂਟਰੀ ਕਰ ਚੁੱਕੇ ਆ ਤੇ ਭਾਂਡੇ ਆਪਾਂ ਨੂੰ ਦਿਖਣ ਲੱਗ ਗਏ ਨੇ। ਤੇ ਆ ਹੱਲੇ ਤਾਂ ਸਿਲਵਰ ਦੇ ਭਾਂਡੇ ਆਏ ਆ ਤੇ ਪਰ ਆਪਾਂ ਤਾਂ ਪਿੱਤਲ ਦੇ ਭਾਂਡੇ ਖਰੀਦਣ ਆਏ ਆ। ਤੇ ਜਿੱਥੇ ਆਪਾਂ ਨੂੰ ਵਧੀਆ ਵਧੀਆ ਵੈਰਾਈਟੀ ਮਿਲੀ ਭਾਂਡਿਆਂ ਦੀ, ਓਲਡ ਮਤਲਬ ਪੁਰਾਣੇ ਤਰੀਕੇ ਦੇ ਭਾਂਡੇ ਮਿਲੇ, ਪੁਰਾਣੇ ਰਿਵਾਜ ਦੇ, ਆਪਾਂ ਉਹ ਖਰੀਦਣੇ ਨੇ। ਨਵੇਂ ਰਿਵਾਜ ਵਾਲਾ ਆਪਾਂ ਕੁਛ ਨਹੀਂ ਖਰੀਦਣਾ। ਤੇ ਅੱਗੇ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ। ਆ ਵੀ ਇੱਧਰ ਵੀ ਦਿਖਾਓ ਕੈਮਰਾਮੈਨ। ਬਾਜ਼ਾਰ ਇਹ ਕਾਫੀ ਖੁੱਲਾ ਆ ਤੇ ਪਰ ਪਿੱਛੋਂ ਕਾਫੀ ਖੁੱਲਾ ਬਾਜ਼ਾਰ ਆ ਤੇ ਅੱਗੋਂ ਜਾ ਕੇ ਬਾਜ਼ਾਰ ਥੋੜਾ ਭੀੜਾ ਹੋ ਜਾਂਦਾ।
ਹਾਂ, ਟ੍ਰੈਫਿਕ ਵੀ ਬੜੀ।
ਟ੍ਰੈਫਿਕ ਵੀ ਕਾਫੀ ਹੈ। ਆਹ ਦੇਖੋ।
ਚਾਹੀਦਾ ਕੀ ਤੁਹਾਨੂੰ ਪਹਿਲਾਂ?
ਇੱਕ ਮਿੰਟ ਮਾੜਾ ਜਿਹਾ ਲੈਣ ਤਾਂ ਦਿਓ, ਫੇਰ ਹੀ ਦਿਖਾਉਂਦੇ।
ਕਿੰਨਾ ਯੂਨੀਕ ਜਿਹਾ ਲੱਗਦਾ ਨਾ।
ਹਾਂ ਗਾਇਸ, ਇਹ ਹੈਗਾ ਮੇਰੇ ਹਿਸਾਬ ਨਾਲ ਪੂਜਾ ਦਾ, ਪੂਜਾ ਕਰੀਦੀ ਆ ਉਹਦੇ ਲਈ ਕੋਈ ਕੁਛ।
ਆ ਸਾਰਾ ਪੂਜਾ ਦਾ ਹੀ ਸਮਾਨ ਹੈ।
ਹਾਂ, ਚਲੋ ਅੱਗੇ ਕੋਈ ਭਾਂਡਾ ਨਾ ਸਾਨੂੰ ਪਸੰਦ ਦਾ ਆਉਂਦੇ ਆ ਤੇ ਫਿਰ ਨਾਲ ਹੀ ਤੁਹਾਨੂੰ ਅਸੀਂ ਦਿਖਾਉਂਦੇ ਆ।
ਗੜਵਾ, ਛੰਨੇ ਅਸਲੀ, ਭਾਰੇ ਪਤੀਲੇ, ਹਾਂਡੀਆਂ, ਸਿੱਪਰੀ, ਲਗਨ, ਬਾਟੀਆਂ।
ਭਾਰਾ।
ਬਾਟੀਆਂ ਜਿਹੜੀਆਂ।
ਜੋ ਮਰਜ਼ੀ ਕਰੋ।
ਆਹੋ। ਜੇ ਕੋਈ ਬਣਾਈ ਹੈ ਨਾ ਸਵੀਟ ਵਗੈਰਾ, ਜਿੱਦਾਂ ਤੁਸੀਂ ਕਹਿੰਦੇ।
ਹਾਂ ਹਾਂ ਹਾਂ, ਠੀਕ ਆ।
ਉਹਦੇ ਲਈ।
ਟੂਟੀਆਂ ਜਿਹੜੀਆਂ।
ਹਾਂਜੀ, ਹਾਂਜੀ।
ਇਹ ਨਵੀਆਂ ਨੇ ਉਹਨਾਂ ਦੀਆਂ ਨਾ। ਥਾਲ ਵੀ ਵੇਖੋ ਪੁਰਾਣਾ।
ਥਾਲ ਵੀ ਦਿਖਾਓ ਇੱਕ।
ਇੱਕ ਥਾਲ ਦਿਖਾ ਦਿਓ।
ਤੇ ਆ ਜਿਹੜੀ ਆ ਉੱਤੇ ਡੰਡੀ ਕਾਹਦੀ ਆ?
ਪਿੱਤਲ ਦੀ, ਪਿੱਤਲ ਦੀ।
ਇੱਕ ਦਿਖਾਓ ਕੜਾਹੀ ਇਹਨਾਂ ਨੂੰ। ਆਹ ਤੇ ਹੋ ਗਿਆ ਤੇ ਇੱਕ ਆਹ ਵੀ ਵੇਖਣਾ ਡੋਲੀ ਦਾ।
ਗਾਇਸ, ਆ ਦੇਖੋ ਪੁਰਾਣੇ ਰਿਵਾਜ ਦਾ ਡੋਲੂ ਆ। ਇਹਦੇ ਉੱਤੇ ਨਾ ਆ ਵੀ ਲੱਗੀ ਆ ਕਿ ਇਦਾਂ ਬੜਾ ਆਸਾਨੀ ਦੇ ਨਾਲ ਖੁੱਲਣ ਵਾਲਾ ਇਦਾਂ। ਵੇਖਦੇ ਆ ਆਪਾਂ ਕਿਹੜੀ ਆਪਣਾ ਸੈੱਟ ਬੈਠਦਾ, ਕਿਹੜੀ ਆਪਾਂ ਨੂੰ ਪਸੰਦ ਆਉਂਦੀ ਚੀਜ਼ ਆਪਾਂ ਉਹ ਦੇ ਲਵਾਂਗੇ।
ਵੱਡੀ ਚਾਹੀਦੀ, ਛੋਟੀ?
ਆਹ ਕੜਾਹੀ।
ਹਾਂਜੀ ਗਾਇਸ, ਅਸੀਂ ਇੰਨੀ ਸ਼ਾਪਿੰਗ ਕਰ ਲਈ ਆ ਤੇ ਬਾਕੀ ਤੁਹਾਨੂੰ ਅਸੀਂ ਜਿਹੜੀ ਕੀਤੀ ਆ ਉਹ ਵੀ ਘਰ ਜਾ ਕੇ ਦਿਖਾਵਾਂਗੇ। ਚਲੋ। ਹਾਂਜੀ ਗਾਇਸ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਖੁੱਲੀ ਝਾਤੀ ਮਰਾ ਦਿੰਨੇ ਆ ਕਿ ਆਪਾਂ ਭਾਂਡਿਆਂ ਦੇ ਵਿੱਚ ਕੀ ਕੀ ਲੈ ਕੇ ਆਏ ਆ। ਤੁਸੀਂ ਇੱਕ ਵਾਰ ਉੱਤੋਂ ਦੇਖ ਸਕਦੇ ਆ। ਤੇ ਹੁਣ ਮੈਂ ਤੁਹਾਨੂੰ ਦੱਸਦੀ ਆ ਮੈਂ ਕੀ ਕੀ ਲੈ ਕੇ ਆਈ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਖੁੱਲਾ ਜਿਹੜਾ ਬਰਤਨ ਦੇਖ ਰਿਹਾ ਮੇਰੀ ਵੀਡੀਓ ਦੇ ਵਿੱਚ, ਇਹਦਾ ਨਾਂ ਹੈਗਾ ਸਿਪਰੀ। ਦੇਖੋ ਵਿੱਚੋਂ ਕਿੰਨਾ ਖੁੱਲਾ ਹੈਗਾ, ਕਮ ਸੇ ਕਮ ਇਹ 2-4 ਕਿਲੋ ਦਾ ਤਾਂ ਹੋਏਗਾ ਹੀ, ਜਿਹੜਾ ਚੱਕਣ ਦੇ ਵਿੱਚ ਇੰਨੀ ਔਖ ਲੱਗ ਰਹੀ। ਤੁਸੀਂ ਮੇਰੀ ਵੀਡੀਓ ਦੇ ਵਿੱਚ ਵੀ ਵੇਖ ਰਹੇ ਹੋ ਕਿ ਮੈਂ ਥੋੜਾ ਦੱਬ ਕੇ ਬੋਲ ਰਹੀ ਹਾਂ। ਤੇ ਇਹ ਦੇਖੋ, ਇਹ ਲੈ ਕੇ ਆਏ ਆ। ਇਹ weight ਦੇ ਵਿੱਚ ਵੀ ਕਾਫੀ ਹੈਵੀ ਆ ਤੇ ਇਹਦੇ ਵਿੱਚ ਇਹਦਾ ਯੂਜ਼ ਹੁੰਦਾ ਆ ਗਾਇਸ, ਜਿੱਦਾਂ ਆਪਾਂ ਮਟਨ ਵਗੈਰਾ ਬਣਾਉਂਦੇ ਆ, ਉਹ ਆਪਾਂ ਇਹਦੇ ਵਿੱਚ ਬਣਾ ਸਕਦੇ ਆ। ਕਾਫੀ ਅੰਦਰੋਂ ਖੁੱਲਾ ਆ, ਚਾਰ ਪ੍ਰਾਹੁਣੇ ਆ ਵੀ ਜਾਣ ਤੇ ਇਹਦੇ ਵਿੱਚ ਸਬਜ਼ੀ ਬਣ ਜਾਂਦੀ ਆ। ਤੇ ਰੋਜ਼ ਵੀ ਬਣਾਉਣੀ ਆ ਤਾਂ ਥੋੜੀ ਘੱਟ ਬਣ ਜੂਗੀ, ਵਿੱਚ ਵਿੱਚ ਬਣ ਜੇਗੀ। ਤੇ ਪਰ ਆਪਾਂ ਜਦੋਂ ਗੈਸਟ ਆ ਜਾਣ ਉਸ ਹਿਸਾਬ ਨਾਲ ਹੀ ਲੈ ਕੇ ਆਂਦਾ ਕਿ ਆਪਾਂ ਨੂੰ ਵੱਖਰਾ ਭਾਂਡਾ ਨਾ ਯੂਜ਼ ਕਰਨਾ ਪਵੇ, ਇਹਦੇ ਵਿੱਚ ਹੀ ਆਪਣਾ ਸਰ ਜਾਵੇ। ਤੇ ਨੈਕਸਟ ਆਪਾਂ ਲੈ ਕੇ ਆਏ ਆ ਚਾਹ ਵਾਲਾ ਪਤੀਲਾ। ਹਾਂਜੀ ਗਾਇਸ, ਨੈਕਸਟ ਚੀਜ਼ ਮੈਂ ਲੈ ਕੇ ਆਈ ਆ ਆ ਪਿੱਤਲ ਦਾ ਪਤੀਲਾ। ਇਹ ਪਿੱਤਲ ਦਾ ਪਤੀਲਾ ਇਹ ਵੀ ਕਾਫੀ ਹੈਵੀ ਆ ਤੇ ਇਹ ਆਪਾਂ ਯੂਜ਼ ਕਰਾਂਗੇ ਦੁੱਧ ਲਈ, ਚਾਹ ਲਈ ਜਾਂ ਖੀਰ ਵਗੈਰਾ ਬਣਾਉਣ ਦੇ ਲਈ। ਤੇ ਇਹਦੇ ਲਈ ਉਹ ਯੂਜ਼ ਕਰਾਂਗੇ ਤੇ ਸਬਜ਼ੀ ਬਣਾਉਣ ਲਈ ਆਪਾਂ ਲਹਿਦਾ ਯੂਜ਼ ਕਰਾਂਗੇ। ਇਸ ਕਰਕੇ ਮੈਂ ਦੋ ਵੱਖਰੇ ਵੱਖਰੇ ਲੈ ਕੇ ਆਈ ਆ। ਤੇ ਨੈਕਸਟ ਆਪਾਂ ਲੈ ਕੇ ਆਏ ਆ ਪਰਾਤ। ਪਰਾਤ ਤੁਸੀਂ ਵੇਖ ਸਕਦੇ ਆ, ਭਾਰੇ ਚ ਲੈ ਕੇ ਆਏ। ਮੈਂ ਸਾਰੇ ਭਾਂਡੇ ਹੈਵੀ ਦੇ ਵਿੱਚ ਹੀ ਲੈ ਕੇ ਆਈ ਆ, ਘੱਟ ਲੈ ਕੇ ਆਈ ਆ, ਪਰ ਮਤਲਬ ਭਾਰੇਪਨ ਚ ਲੈ ਕੇ ਆਈ ਆ, ਵੇਖਣ ਨੂੰ ਵੀ ਸੋਹਣੇ ਲੱਗਣ, ਇਹ ਨਾ ਹੋਵੇ ਆਪਾਂ ਵਰਤੀਏ ਤੇ ਚਿੱਬੇ ਜੇ ਹੋ ਜਾਣ। ਇਸ ਕਰਕੇ ਘੱਟ ਹੋਵੇ ਪਰ ਚੰਗੀ ਚੀਜ਼ ਹੋਵੇ, ਮੈਂ ਉਸ ਚੀਜ਼ ਨੂੰ ਜ਼ਿਆਦਾ ਮੰਨਦੀ ਆ। ਤੇ ਬਾਕੀ ਆਪਾਂ ਇੱਧਰ ਲੈ ਕੇ ਆਏ ਆ, ਇੱਧਰ ਦੇਖੋ ਤੁਹਾਨੂੰ ਮੈਂ ਦਿਖਾਨੀ ਆ, ਪਲੇਟ, ਕੌਲੀ ਤੇ ਚਮਚਾ। ਤੇ ਇਹ ਜਿਹੜਾ ਗਲਾਸ ਆ ਗਾਇਸ, ਇਹ ਸਾਡੇ ਕੋਲ ਪਹਿਲਾਂ ਹੀ ਆ, ਇਹਨੂੰ ਆਪਾਂ ਸਿਰਫ ਸਾਫ਼ ਕਰਾਇਆ, ਕਲੀ ਕਰਾਈ ਅੰਦਰੋਂ। ਤੇ ਕੌਲੀ, ਇਹ ਦੋਵੇਂ ਚੀਜ਼ਾਂ ਇਹ ਆਪਣੇ ਕੋਲ ਪਹਿਲੀਆਂ ਹੀ ਆ। ਇਹ ਚੰਗੀ ਤਰ੍ਹਾਂ ਵਾਸ਼ ਕਰਾ ਕੇ ਆਪਾਂ ਕਲੀ ਕਰਾ ਕੇ ਕੱਲ੍ਹ ਹੀ ਲੈ ਕੇ ਆਏ ਆ।
ਤੇ ਆ ਨਾਲ ਇੱਕ ਚਮਚਾ ਲੈ ਕੇ ਆਏ ਆ ਹੱਲੇ ਸਾਡੇ ਕੋਲ, ਕਿਉਂਕਿ ਪਹਿਲਾਂ ਵੀ ਚਮਚ ਹੈਗੇ ਆ ਪਿੱਤਲ ਦੇ, ਇਸ ਕਰਕੇ ਆਪਾਂ ਇੱਕ ਹੀ ਲੈ ਕੇ ਆਏ ਆ। ਨਵੇਂ ਇਹਦਾ ਡਿਜ਼ਾਈਨ ਜਿਹਾ ਆਇਆ ਸੀਗਾ, ਉਹ ਸਾਡੇ ਕੋਲ ਜਿਹੜੇ ਪਹਿਲੇ ਹੈਗੇ ਉਹ ਸਿੰਪਲ ਹੈਗੇ ਆ, ਉਹ ਵੀ ਕਿਸੇ ਦਿਨ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਾਂਗੇ। ਤੇ ਬਾਕੀ ਆਹ ਇੱਕ ਆਪਾਂ ਪਲੇਟ ਲੈ ਕੇ ਆਏ ਆ। ਇਹ ਪਲੇਟ ਦਾ ਯੂਸ ਆਪਾਂ ਦੋ ਤਰੀਕੇ ਨਾਲ ਕਰਾਂਗੇ। ਇੱਕ ਤਾਂ ਆਪਾਂ ਇਸ ਤਰ੍ਹਾਂ ਵੀ ਕਰ ਹੀ ਸਕਦੇ ਆ, ਇਹਨੂੰ ਆਪਾਂ ਦੋ ਤਰੀਕੇ ਨਾਲ ਇੱਦਾਂ ਵੀ ਯੂਸ ਕਰ ਸਕਦੇ ਹਾਂ। ਦੇਖੋ, ਆਪਾਂ ਪਹਿਲਾਂ ਤੇ ਥੱਲੇ ਪਤੀਲਾ, ਉੱਤੇ ਆਪਾਂ ਇਹਦੇ ਢੱਕਣ ਦੇ ਤੌਰ ਤੇ ਵੀ ਆਪਾਂ ਇਹਨੂੰ ਯੂਸ ਕਰ ਸਕਦੇ। ਇੱਦਾਂ ਲੱਗਦਾ ਪੂਰਾ ਸੈੱਟ ਹੀ ਆ। ਵੈਸੇ ਵੀ ਉਹਨਾਂ ਨੇ ਵੀ ਸਾਨੂੰ ਇਸੇ ਤਰ੍ਹਾਂ ਹੀ ਬਣਾ ਕੇ ਦਿੱਤਾ ਹੈ ਕਿ ਜੇ ਆਪਾਂ ਇਹਦੇ ਉੱਤੇ, ਜਿਹਦੇ ਉੱਤੇ ਡੁੰਡੀ ਜਿਹੀ ਲੱਗੀ ਹੁੰਦੀ, ਉਹਨੂੰ ਸਿਰਫ ਆਪਾਂ ਢੱਕਣ ਦੇ ਤੌਰ ਤੇ ਹੀ ਯੂਸ ਕਰ ਸਕਦੇ ਹਾਂ ਤੇ ਇਹਨੂੰ ਆਪਾਂ ਐਜ਼ ਏ ਪਲੇਟ ਦੇ ਤੌਰ ਤੇ ਵੀ ਯੂਸ ਕਰ ਸਕਦੇ ਹਾਂ ਇੱਦਾਂ, ਕਿਉਂਕਿ ਹੈਗੀ ਪਲੇਟ ਆ ਤੇ ਇਹਨੂੰ ਆਪਾਂ ਢੱਕਣ ਦੇ ਤੌਰ ਤੇ ਯੂਸ ਕਰ ਸਕਦੇ ਹਾਂ ਪਲੇਟ ਨੂੰ। ਤੇ ਨੈਕਸਟ ਆਪਾਂ ਲੈ ਕੇ ਆਏ ਹਾਂ ਆਹ ਡੋਂਗਾ। ਇਹ ਡੋਂਗਾ ਹੈਗਾ ਸਬਜ਼ੀ ਜਿੱਦਾਂ ਆਪਾਂ ਬਣਾ ਲੈਂਦੇ ਆ ਤੇ ਇਹਦੇ ਵਿੱਚ ਸਰਵ ਕਰਨ ਲਈ। ਬਹੁਤ ਹੀ ਐਂਟੀਕ ਇਹ ਜਿਹੜੇ ਭਾਂਡੇ ਹੈਗੇ ਆ, ਇਹ ਉਹ ਆ, ਨਿਊ ਸਟਾਈਲ ਨਹੀਂ ਹੈਗਾ, ਐਂਟੀਕ ਭਾਂਡਿਆਂ ਦੇ ਵਿੱਚੋਂ ਆਪਾਂ ਲੈ ਕੇ ਆਏ ਆ, ਜਿਹੜੇ ਹੁਣ ਨਹੀਂ ਬਣਦੇ, ਪੁਰਾਣੇ ਹੀ ਬਣੇ ਹੋਏ ਆ, ਐਂਟੀਕ ਵੀ ਉੱਥੇ ਵਿਕਦੇ ਆ। ਤੇ ਗਾਇਸ, ਆਹ ਹੈਗਾ ਆਪਣੇ ਕੋਲ ਤਾਂਬੇ ਦਾ ਗਿਲਾਸ। ਇਹ ਕਾਫੀ ਹਲਕਾ ਆ ਗਲਾਸ। ਇਹ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਆਏ ਸੀਗੇ ਤੇ ਨਿਸ਼ਾਨੀ ਦੇ ਤੌਰ ਤੇ ਵੀ ਹੋ ਗਿਆ ਤੇ ਨਾਲੇ ਆਪਾਂ ਵਧੀਆ ਚੀਜ਼ ਲਿਆਏ। ਜਦੋਂ ਮਹਿੰਗੀ ਨਾ ਲਿੱਤੀ ਜਾਂਦੀ ਹੋਵੇ, ਓਨਾ ਚਿਰ ਸਸਤੀ ਤਾਂ ਲੈ ਲਓ। ਉੱਥੋਂ ਸਿਰਫ ਆਪਾਂ ਨਿਸ਼ਾਨੀ ਦੇ ਤੌਰ ਤੇ ਲੈ ਕੇ ਆਏ ਤੇ ਹਾਲੇ ਤੱਕ ਆਪਾਂ ਯੂਜ਼ ਕਰਦੇ ਪਏ ਹਾਂ। ਤੇ ਨੈਕਸਟ ਆਪਾਂ ਲੈ ਕੇ ਆਏ ਹਾਂ ਇਹ ਗੜਵੀ। ਇਹ ਤੇ ਇਹ ਦੋ ਚੀਜ਼ਾਂ ਆਪਾਂ ਐਂਟੀਕ ਪੀਸ ਦੇ ਵਿੱਚੋਂ ਪਸੰਦ ਕੀਤੀਆਂ ਸੀ, ਬਹੁਤ ਪੁਰਾਣੇ ਭਾਂਡਿਆਂ ਦੇ ਵਿੱਚੋਂ, ਜਿਹੜੀਆਂ ਹੁਣ ਬਿਲਕੁਲ ਨਹੀਂ ਬਣਦੀਆਂ ਇਹ, ਕਿਉਂਕਿ ਹੁਣ ਜਿਹੜੀ ਵੀ ਗੜਵੀ ਬਣਦੀ ਹੈ ਗਾਇਸ, ਉੱਥੇ ਬੜੀ ਪਤਲੀ ਹੀ, ਪਤਲੇ ਜੇ ਪਰਤ ਦੇ ਵਿੱਚ ਬਣਦੀ ਹੈ ਤੇ ਇਹ ਤੁਸੀਂ ਵੇਖ ਸਕਦੇ ਆ ਕਿੰਨੀ ਮੋਟੀ ਆ ਤੇ ਇਹਦਾ weight ਬਹੁਤ ਕਾਫੀ ਹੈਗਾ ਵਾ। ਤੁਸੀਂ ਵੇਖਣ 'ਚ ਤੁਸੀਂ ਅੰਦਾਜ਼ਾ ਤਾਂ ਲਗਾ ਹੀ ਸਕਦੇ ਹੋਵੋਗੇ। ਤੇ ਨੈਕਸਟ ਆਪਾਂ ਲੈ ਕੇ ਆਏ ਆ ਇਹ ਥਾਲੀ। ਹਾਂਜੀ, ਇਹ ਥਾਲੀ ਲੈ ਕੇ ਆਏ ਆ ਗਾਇਸ ਆਪਾਂ ਪਿੱਤਲ ਦੀ। ਤੇ ਇਹ ਜਿਹੜਾ ਤੁਸੀਂ ਵਿੱਚ ਇਹਦੇ ਆ ਦੇਖ ਰਹੇ ਹੋ, ਇਹ ਹੈਗਾ ਆਪਣਾ ਛੰਨਾ ਕਾਂਸੇ ਦਾ, ਜਗਾਧਰੀ ਦਾ ਬਣਿਆ ਹੋਇਆ ਵਾ, ਸਟੈਂਪ ਲੱਗੀ ਹੋਈ ਆ, ਸਟਾਰ ਸਟੈਂਪ ਲੱਗੀ ਹੋਈ ਆ। ਤੇ ਇਹ ਆਪਣਾ, ਇਹ ਸਾਡੇ ਕੋਲ ਗਾਇਸ ਪਹਿਲਾਂ ਦਾ ਹੀ ਆ, ਇਹ ਹੁਣ ਨਹੀਂ ਲੈ ਕੇ ਆਏ ਅਸੀਂ। ਕੁਛ ਕੁ ਭਾਂਡੇ ਆਪਾਂ ਪਹਿਲਾਂ ਲੈ ਕੇ ਆਂਦੇ ਸੀਗੇ, ਕੁਛ ਸਾਡੇ ਕੋਲ ਪੁਸ਼ਤੈਨੀ ਆ, ਜਿਵੇਂ ਆ ਗਲਾਸ ਤੇ ਜਿਵੇਂ ਉੱਧਰ ਵੀ ਤੁਹਾਨੂੰ ਦਿਖਾਇਆ ਗਲਾਸ ਕੌਲੀ, ਇਹ ਸਾਰੇ ਸਾਡੇ ਪੁਸ਼ਤੈਨੀ ਆ। ਤੇ ਜਿਵੇਂ ਜਿਵੇਂ ਸਾਨੂੰ ਘਰ ਚੋਂ ਲੱਭਣਗੇ ਭਾਂਡੇ, ਉਵੇਂ ਉਵੇਂ ਅਸੀਂ ਵੀ ਤੁਹਾਨੂੰ ਦਿਖਾ ਦਾਂਗੇ। ਤੇ ਬਾਕੀ ਆਹ ਹੀ ਥਾਲ ਲੈ ਕੇ ਆਏ ਆ ਇੱਕ, ਇਹਦਾ ਵੀ ਇੱਕ ਸੈੱਟ ਬਣ ਗਿਆ ਤੇ ਇੱਕ ਸਾਡੇ ਕੋਲ ਥਾਲੀ ਵਾਲਾ ਸੈੱਟ ਬਣ ਗਿਆ। ਕੁਛ ਸਾਡੇ ਭਾਂਡੇ ਪਹਿਲਾਂ ਹੀ ਆ। ਗਾਇਸ, ਇਹਨਾਂ ਨੂੰ ਭਾਂਡਿਆਂ ਨੂੰ ਲਿਆਉਣ ਦਾ ਮੇਨ ਮਕਸਦ ਇਹ ਆ ਕਿ ਅਵੇਅਰਨੈਸ ਫੈਲ ਰਹੀ ਆ। ਕਿਸ ਚੀਜ਼ ਬਾਰੇ? ਸਾਡੀ ਸਿਹਤ ਦਾ ਖਿਆਲ ਰੱਖਣ ਲਈ। ਤੇ ਅਸੀਂ ਆਪਣੇ ਰਸੋਈ ਦੇ ਵਿੱਚੋਂ ਜਦ ਤੱਕ ਆਪਾਂ ਐਲੂਮੀਨੀਅਮ, ਸਿਲਵਰ ਇਹ ਚੀਜ਼ਾਂ ਨਹੀਂ ਕੱਢਦੇ ਤੇ ਅਸੀਂ ਬਿਮਾਰੀਆਂ ਤੋਂ ਨਹੀਂ ਬਚ ਸਕਦੇ। ਤੇ ਬਸ ਆਪਾਂ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਹਾਲੇ, ਕਿ ਜ਼ਿਆਦਾ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਕੋਈ ਵੀ ਕੋਸ਼ਿਸ਼ ਆਪਣੇ ਘਰ ਤੋਂ ਹੁੰਦੀ ਆ। ਅਸੀਂ ਆਪਣੇ ਘਰ ਤੋਂ ਸਟਾਰਟ ਕਰ ਰਹੇ ਹਾਂ ਤੇ ਨਾਲ ਨਾਲ ਹੀ ਵਲੌਗ ਪਾਤਾ ਆ ਕਿ ਐਲੂਮੀਨੀਅਮ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਆ ਤੇ ਅਸੀਂ ਇੱਕਦਮ ਤੇ ਅਸੀਂ ਕੱਢ ਨਹੀਂ ਸਕਦੇ, ਅਸੀਂ ਹੌਲੀ ਹੌਲੀ ਕੱਢਾਂਗੇ ਇਹਨਾਂ ਨੂੰ। ਯਕਦਮ ਕੱਢਣ ਦੇ ਨਾਲ ਘਰ ਦੇ ਵੀ ਨਾਰਾਜ਼ ਹੋ ਜਾਂਦੇ ਆ, ਕੁਛ ਸਮਝਾਉਣਾ ਔਖਾ ਹੋ ਜਾਂਦਾ। ਇਸ ਕਰਕੇ ਹੌਲੀ ਹੌਲੀ ਅਸੀਂ ਕੱਢਾਂਗੇ ਐਲੂਮੀਨੀਅਮ ਤੇ ਸਿਲਵਰ। ਤੇ ਸਾਡੀ ਵੀਡੀਓ ਵੇਖ ਕੇ ਜੇ ਇੱਕ ਦੋ ਜਾਣੇ ਵੀ ਆਪਣੇ ਘਰ ਦੇ ਵਿੱਚੋਂ ਐਲੂਮੀਨੀਅਮ ਨੂੰ ਬਿਲਕੁਲ ਤਰ੍ਹਾਂ ਨਾਲ ਅਲਵਿਦਾ ਕਹਿ ਦਿੰਦੇ ਆ ਤੇ ਮੈਨੂੰ ਲੱਗਦਾ ਕਿ ਮੇਰਾ ਜਿਹੜਾ ਇਹ ਵੀਡੀਓ ਪਾਉਣ ਦਾ ਮਕਸਦ ਆ ਸਕਸੈਸ ਹੋ ਜਾਊਗਾ। ਕਿਉਂਕਿ ਕਈ ਲੋਕ ਕਹਿੰਦੇ ਆ ਕਿ ਅਸੀਂ ਤਾਂ ਬਿਮਾਰ ਹੈਗੇ ਹੀ ਨਹੀਂ, ਬਿਮਾਰੀ ਨੇ ਦੱਸ ਕੇ ਨਹੀਂ ਆਉਣਾ ਹੁੰਦਾ। ਕਿਉਂਕਿ ਇਹ ਜਿਹੜੇ ਭਾਂਡੇ ਹੁੰਦੇ ਆ ਹੌਲੀ ਹੌਲੀ ਖੁਰਦੇ ਆ ਇਹ ਭਾਂਡੇ ਸਬਜ਼ੀ ਬਣਾਉਣ ਦੇ ਨਾਲ, ਤੇ ਉਹ ਆਪਣੇ ਸਰੀਰ ਦੇ ਅੰਦਰ ਜਾਂਦੇ ਆ। ਐਲੂਮੀਨੀਅਮ ਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਵੀ ਫੈਲਦੀਆਂ ਵਾ ਤੇ ਇਸ ਕਰਕੇ ਅਸੀਂ ਇਹ ਭਾਂਡੇ ਲੈ ਕੇ ਆਏ ਹਾਂ। ਅੱਛਾ, ਇੱਕ ਚੀਜ਼ ਹੋਰ ਆ, ਬਿਮਾਰੀ ਤੋਂ ਤਾਂ ਚਲੋ ਅਸੀਂ ਬਚਦੇ ਹਾਂ, ਇਹ ਦੇਖਣ ਨੂੰ ਵੇਖੋ ਤੁਸੀਂ ਕਿੱਡੇ ਸੋਹਣੇ ਲੱਗਦੇ ਆ, ਸੋਨੇ ਵਰਗੇ ਭਾਂਡੇ, ਜਿਵੇਂ ਸੋਨਾ ਹੀ ਲੈ ਆਂਦਾ ਹੋਵੇ ਘਰੇ। ਤੇ ਕਾਫੀ ਰਿਚ ਜਿਹੀ ਲੁੱਕ ਲੱਗਦੀ ਇਹਨਾਂ ਦੇ ਵਿੱਚ ਖਾਣਾ ਤੇ ਬਣਾਉਣਾ। ਹੁੰਦੇ ਵੀ ਮਹਿੰਗੇ ਹੀ ਉਹਨਾਂ ਨਾਲੋਂ, ਕਿ ਜਾਂ ਉੱਥੇ ਦੋ ਤਿੰਨ ਭਾਂਡੇ ਆ ਜਾਣੇ, ਉਹਦੇ ਵਿੱਚ ਇਹਦਾ ਇੱਕ ਹੀ ਭਾਂਡਾ ਆਉਣਾ, ਇੰਨਾ ਕੁ ਤਾਂ ਫਰਕ ਹੈਗਾ। ਤੇ ਰਿਚ ਫੀਲਿੰਗ ਤੇ ਆਪੇ ਹੀ ਆਉਣੀ ਆ। ਬਾਕੀ ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।